ਖੰਨਾ ਤੋਂ ਖਬਰ ਸਾਹਮਣੇ ਆ ਰਹੀ ਹੈ। ਖੰਨਾ ਦੇ ਵਿੱਚ ਕਾਰ ਡਰਾਈਵਰ ਅਤੇ ਬੱਸ ਡਰਾਈਵਰ ਆਹਮੋ ਸਾਹਮਣੇ ਹੋਏ ਨੇ, ਜਿਸ ਦੇ ਦੌਰਾਨ ਕਾਰ ਦੇ ਵਿੱਚ ਮੌਜੂਦ ਨੌਜਵਾਨਾਂ ਦੇ ਵੱਲੋਂ ਬੱਸ ਦੀ ਭੰਨਤੋੜ ਕੀਤੀ ਗਈ ਹੈ, ਯਾਨੀ ਕਿ ਉਹਨਾਂ ਦੇ ਜਿਹੜੀ ਗੱਡੀ ਬੱਸ ਦੇ ਜਿਹੜੇ ਆ ਸ਼ੀਸ਼ੇ ਤੋੜ ਦਿੱਤੇ ਗਏ ਆ ਔਰ ਇਸੇ ਦੌਰਾਨ ਜਿਹੜੇ ਆ ਡਰਾਈਵਰ ਸੀਗਾ ਉਸ ਨੂੰ ਵੀ ਜਿਹੜੀ ਆ ਸੱਟਾਂ ਲੱਗੀਆਂ ਨੇ। ਤਾਂ ਦੱਸ ਦਈਏ ਕਿ ਇਹ ਮਾਮਲਾ ਉਸ ਵੇਲੇ ਭਖਿਆ ਜਦੋਂ ਇੱਕ ਅੱਡੇ ਤੇ ਬੱਸ ਖੜੀ ਸੀ ਤਾਂ ਪਿੱਛੋਂ ਇੱਕ ਕਾਰ ਆ ਰਹੀ ਸੀ, ਤਾਂ ਇਹ ਬੱਸ ਦੇ ਵੱਲੋਂ ਜਿਹੜਾ ਆ ਸਵਾਰੀ ਨੂੰ ਉਤਾਰ ਰਹੇ ਸੀਗਾ ਤੇ ਇਸੇ ਦੌਰਾਨ ਕਾਰ ਵਾਲਿਆਂ ਨੇ ਬੱਸ ਦੇ ਲਾਗੇ ਖੜ੍ਹ ਕੇ ਜਿਹੜਾ ਆ ਰਾਹ ਮੰਗਣ ਦੀ ਕੋਸ਼ਿਸ਼ ਕੀਤੀ, ਤਾਂ ਬੱਸ ਡਰਾਈਵਰ ਦਾ ਕਹਿਣਾ ਸੀਗਾ ਕਿ ਸਵਾਰੀਆਂ ਉਤਰ ਰਹੀਆਂ ਨੇ, 2 ਮਿੰਟ ਵੇਟ ਕਰ ਲਾ, ਹੁਣ ਸਾਈਡ ਤੇ ਕਰ ਲੈਣੀ। ਇਸੇ ਚੀਜ਼ ਨੂੰ ਲੈ ਕੇ ਗੁੱਸੇ 'ਚ ਆਏ ਕਾਰ ਅੰਦਰ ਮੌਜੂਦ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਮੌਕੇ ਤੇ ਜਿਹੜਾ ਬੱਸ ਤੇ ਹਮਲਾ ਕਰ ਦਿੱਤਾ, ਜਿਸ ਦੇ ਦੌਰਾਨ ਬੱਸ ਦੀ ਕਾਫੀ ਜਿਹੜੀ ਆ ਭੰਨਤੋੜ ਕੀਤੀ ਗਈ ਹੈ। ਉਸੇ ਦੌਰਾਨ ਸਵਾਰੀਆਂ ਜਿਹੜੀ ਬੱਸ ਦੇ ਅੰਦਰ ਬੈਠੇ ਸੀਗੇ, ਉਹਨਾਂ ਦਾ ਸਹਿਮ ਦਾ ਮਾਹੌਲ ਬਣ ਗਿਆ ਸੀਗਾ। ਤਾਂ ਦੱਸ ਦਈਏ ਕਿ ਖੰਨਾ ਦੇ ਪਿੰਡ ਚਹਿਲਾ 'ਚ ਇੱਕ ਬੱਸ ਡਰਾਈਵਰ ਅਤੇ ਗੱਡੀ ਸਵਾਰ ਵਿਅਕਤੀਆਂ ਦੀ ਵਿਚਕਾਰ ਬੱਸ ਸਾਈਡ ਕਰ ਰਸਤਾ ਦੇਣ ਨੂੰ ਲੈ ਕੇ ਜਿਹੜੀ ਹੈ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਗੱਡੀ ਸਵਾਰ ਵਿਅਕਤੀਆਂ ਦੇ ਵੱਲੋਂ ਬੱਸ ਡਰਾਈਵਰ ਦੇ ਉੱਪਰ ਕਿਰਪਾਨਾਂ ਦੇ ਨਾਲ ਹਮਲਾ ਕਰ ਦਿੰਦੇ ਆ, ਤਾਂ ਬੱਸ ਦੀ ਜਿਹੜੀ ਆ ਤੋੜ ਭੰਨ ਕਰ ਦਿੰਦੇ ਆ। ਹਾਲਾਂਕਿ ਇਸ ਘਟਨਾ ਦੇ ਵਿੱਚ ਕਿਸੇ ਨੂੰ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਜਿਹੜਾ ਬੱਸ ਡਰਾਈਵਰ ਸੀਗਾ ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਨੂੰ ਜਿਹੜਾ ਆ ਬੇਸਬਾਲਾਂ ਦੇ ਨਾਲ ਜਿਹੜਾ ਆ ਸੱਟਾਂ ਮਾਰੀਆਂ ਨੇ ਉਹਨੇ, ਉਸ 'ਤੇ ਹੋ ਸਕਦਾ ਹੈ ਕਿ ਉਹਨੇ ਗੁੱਝੀਆਂ ਸੱਟਾਂ ਲੱਗੀਆਂ ਨੇ। ਤਾਂ ਇਸ ਮਾਮਲੇ ਦੇ ਵਿੱਚ ਆਓ ਸੁਣਦੇ ਹਾਂ ਬੱਸ ਡਰਾਈਵਰ ਦੀ ਜ਼ੁਬਾਨੀ, ਅਸਲ 'ਚ ਕਹਾਣੀ ਕੀ ਹੈ, ਕਿਉਂ ਦੋਵਾਂ ਦੀ ਬਹਿਸ ਹੋਈ ਹੈ, ਤਾਂ ਕਿੰਨੇ ਲੋਕ ਸੀਗੇ ਜਿਨ੍ਹਾਂ ਦੇ ਵੱਲੋਂ ਬੱਸ ਡਰਾਈਵਰ ਤੇ ਹਮਲਾ ਕੀਤਾ ਗਿਆ।
ਕਿੰਨਾ ਨਾਮ?
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਕੀ ਮਾਮਲਾ ਹੋਇਆ, ਕੀ ਘਟਨਾ ਵਾਪਰੀ?
ਤੇ ਲੁਧਿਆਣੇ ਤੋਂ ਬੱਸ ਲੈ ਕੇ ਚੱਲੇ ਸੀਗੇ ਚਹਿਲਾਂ ਮੰਦਰ ਵਾਸਤੇ ਜੀ, ਤੇ ਜਦ ਚਹਿਲਾਂ ਮੰਦਰ ਦੇ ਬਾਹਰ ਬਿਲਕੁਲ ਸਾਈਡ ਤੇ ਜਿਹੜਾ ਸਰਵਿਸ ਰੋਡ ਆ ਉਹਦੇ ਤੇ ਉਤਾਰ ਕੇ ਰੋਕ ਕੇ ਗੱਡੀ ਸਵਾਰੀਆਂ ਉਤਾਰਦਾ ਪਿਆ ਸੀ ਮੈਂ। ਦੋ ਤਿੰਨ ਕੁ ਸਵਾਰੀਆਂ ਰਹਿ ਗਈਆਂ ਸੀ, ਉਹ ਪਿੱਛੋਂ ਆਏ ਕਾਰ ਲੈ ਕੇ ਤੇ ਆ ਕੇ ਭੱਜ ਗਏ। ਮੈਨੂੰ ਕਹਿੰਦੇ, "ਓਏ ਭੈਣ ਚੋਦਾ, ਗੱਡੀ ਪਿੱਛੇ ਕਰ, ਪਰੇ ਕਰ ਗੱਡੀ।" ਮੈਂ ਕਿਹਾ, "ਵੀਰੇ, ਇੱਕ ਮਿੰਟ, ਬੱਸ ਉੱਤਰ ਗਈਆਂ, ਦੋ ਸਵਾਰੀਆਂ ਰਹਿ ਗਈਆਂ।" ਮੈਂ ਜਾਨੂੰ ਕਿਰਪਾਨਾਂ ਕੱਢ ਕੇ ਲਿਆ ਕੇ ਤੜ ਤੜ ਮਾਰਨੀਆਂ, ਸ਼ੀਸ਼ੇ ਭੰਨਤੇ। ਇੱਧਰ ਮੇਰੇ ਵਾਲੇ ਪਾਸੇ ਮੇਰੇ ਆ ਕੇ ਮਾਰੀ ਤੇ ਮੈਂ ਪਿੱਛੇ ਹਟ ਗਿਆ ਤੇ ਮੇਰੇ ਆ ਕੱਚ ਕੁੱਚ ਵਾਹਵਾ ਵੱਜਿਆ, ਆਹ ਹੱਥ ਲੱਗੀ, ਇੱਥੇ ਮੋਢੇ ਬੈਸਬਾਲ ਮਾਰਿਆ ਮੇਰੇ।
ਨਹੀਂ, ਕਿਵੇਂ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਤੁਸੀਂ ਕਹਿੰਦੇ ਬੱਸ ਤੋਂ ਸਵਾਰੀਆਂ ਉਤਾਰਿਆ ਸੀ, ਕਿ ਰਸਤਾ ਬਲੌਕ ਸੀ ਤਾਂ ਕਰਕੇ ਹੋਈ ਹੈ ਜਾਂ ਤੁਹਾਨੂੰ ਕੀ ਲੱਗਦਾ?
ਰਸਤਾ ਮਤਲਬ ਸਰਵਿਸ ਰੋਡ ਸੀਗਾ, ਮੇਨ ਤਾਂ ਖੁੱਲ੍ਹਾ ਹੀ ਸੀਗਾ ਰੋਡ। ਸਰਵਿਸ ਤੇ ਪਹਿਲਾਂ ਵੀ ਗੱਡੀਆਂ, ਆਟੋ, ਟੈਂਪੂ, ਕਾਰਾਂ ਖੜੀਆਂ ਸੀ, ਬੱਸਾਂ ਖੜੀਆਂ ਸੀਗੀਆਂ। ਤੇ ਹੁਣ ਜਿਹੜੀ ਸਵਾਰੀ ਉੱਧਰੋਂ ਆ ਰਹੀ ਆ, ਉਹ ਸਿਆਣੇ ਵਿੱਚ ਸਿਆਣੇ ਬਜ਼ੁਰਗ ਵੀ ਹੁੰਦੇ ਨੇ, ਉਹ ਕੋਲੇ ਲਾਉਣਾ ਪੈਂਦੀ। ਜੇ ਅੱਗੇ ਬੱਸ ਲੈ ਜਾਂਦੇ ਫਿਰ ਤੁਰ ਕੇ ਆਉਣਾ ਔਖਾ ਹੋ ਜਾਂਦਾ ਉਹਨਾਂ ਨੂੰ।
ਜਦੋਂ ਹਮਲਾ ਕੀਤਾ, ਜਦੋਂ ਸਵਾਰੀਆਂ ਵਿੱਚ ਭਗਦੜ ਮਚ ਗਈ ਹੋਣੀ ਸਾਰੀ।
ਹਾਂਜੀ। ਹਾਂਜੀ, ਉਹ ਡਰਦੇ ਮਾਰੇ ਉਹ ਦੋ ਤਿੰਨ ਸੀਗੇ, ਉਹ ਆਉਣ ਨੂੰ ਫਿਰਦੇ ਸੀ। ਉਹ ਕਹਿੰਦੇ ਕਿਰਪਾਨਾਂ ਦੇਖ ਕੇ ਅਸੀਂ ਫਿਰ ਘਬਰਾ ਕੇ ਪਿੱਛੇ ਹਟ ਗਏ।
ਹਮਲਾਵਰਾਂ ਵੱਲੋਂ ਕੁਝ ਕਿਹਾ ਵੀ ਗਿਆ ਤੁਹਾਨੂੰ?
ਹਾਂਜੀ।
ਹਮਲਾਵਰਾਂ ਵੱਲੋਂ ਕੁਝ ਕਿਹਾ ਗਿਆ ਤੁਹਾਨੂੰ?
ਹਾਂ, ਬੋਲਦੇ ਸੀਗੇ।
ਕੀ ਬੋਲਦੇ?
ਹਾਂਜੀ, ਕਹਿੰਦੇ ਵੀ ਤੂੰ ਇਹਨੂੰ ਦਵਾ ਸਾਈਡ ਤੇ ਕਰਨਾ, ਨਹੀਂ ਫਿਰ ਉਹ ਕੰਮ ਖਰਾਬ ਕਰਾਂਗੇ ਅਸੀਂ। ਬਸ ਇੰਨੀ ਗੱਲ ਕਹਿ ਕੇ ਉਹ ਕਾਰ ਉਹਨਾਂ ਨੇ ਨੰਬਰ ਪਲੇਟਾਂ ਜਿਹੜੀਆਂ ਉਹ ਦਬਾ ਦਬ ਤੋੜੀਆਂ।
ਕਿੰਨੀਆਂ ਬੱਸਾਂ ਆਈਆਂ ਟੋਟਲ ਉਹਦੇ?
10-11 ਬੱਸਾਂ ਆਈਆਂ ਰਾਜਗੁਰੂ ਦੀਆਂ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਤਿੰਦਰ ਗੋਰੀਅਨ ਹੈ, ਮਹਾਦੇਵ ਸੇਵਾ ਦਲ ਦਾ ਮੈਂ ਮੀਤ ਪ੍ਰਧਾਨ ਹਾਂ ਤੇ ਔਰ ਇਹਦੇ ਪ੍ਰਧਾਨ ਜਿਹੜੇ ਚੇਤਨ ਬਵੇਜਾ ਜੀ ਹੈ। ਅੱਜ ਸਵੇਰੇ ਜਦੋਂ ਸਾਡੀ ਬੱਸ ਨਿਕਲੀ ਸਮਰਾਲੇ ਮੱਥਾ ਟੇਕਣ ਸੰਗਤ ਵਿੱਚ ਆ ਰਹੀ ਸੀਗੀ ਤਾਂ ਅਣਪਛਾਤੇ ਲੋਕਾਂ ਨੇ ਆ ਕੇ ਹਮਲਾ ਕਰਤਾ ਔਰ ਡਰਾਈਵਰ ਸਾਹਿਬ ਨੂੰ ਕਹਿ ਕੇ ਚਲੇ ਗਏ ਵੀ ਜੇਕਰ ਤੁਸੀਂ ਬਾਅਦ ਦੇ ਵਿੱਚ ਕਦੇ ਯਾਤਰਾ ਲੈ ਕੇ ਆਏ ਤਾਂ ਤੁਹਾਡੀ ਜਿਹੜੀ ਬੱਸ ਹੈ ਉਹਨੂੰ ਅੱਗ ਲਗਾ ਦਿੱਤੀ ਜਾਊਗੀ ਔਰ ਤੁਹਾਨੂੰ ਜਿਹੜਾ ਹੈ ਜਾਨੋਂ ਮਾਰ ਦਿੱਤਾ ਜਾਊਗਾ। ਇਸ ਕਰਕੇ ਇਹਨਾਂ ਨੇ ਹਮਲਾ ਕਰਤਾ ਕਿਉਂਕਿ ਸਨਾਤਨੀ ਲੋਕ ਇਹਦੇ ਵਿੱਚ ਮੱਥਾ ਟੇਕਣ ਆ ਰਹੇ ਸੀ। ਪੰਜਾਬ ਦੇ ਵਿੱਚ ਜਿਹੜਾ ਸਨਾਤਨੀ ਹੈ ਉਹ ਬਿਲਕੁਲ ਵੀ ਸੇਫ ਨਹੀਂ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਕੋਈ ਇਹੋ ਜਿਹੀ ਯੋਜਨਾ ਬਣਾਈ ਜਾਵੇ ਜਿਹਦੇ ਕਰਕੇ ਸਨਾਤਨੀ ਜਿਹੜਾ ਆ ਉਹ ਸੌਖੇ ਤਰੀਕੇ ਨਾਲ ਮੰਦਿਰ ਜਾ ਸਕੇ।
ਇਹ ਹਮਲਾ ਹੋਇਆ ਕਿੱਥੇ ਹੈ ਜੀ?
ਇਹ ਹਮਲਾ ਸਮਰਾਲਾ ਜਿਹੜਾ ਚਹਿਲਾ ਮੰਦਿਰ ਹੈ ਜੀ, ਉਹਦੇ ਬਿਲਕੁਲ ਬਾਹਰ ਹੋਇਆ ਜੀ।
ਤੇ ਜਿਨ੍ਹਾਂ ਨੇ ਹਮਲਾ ਕੀਤਾ, ਕਿਹਦੇ ਸਵਾਰ ਸੀ ਉਹ?
ਉਹ ਵਰਨਾ ਕਾਰ ਦੇ ਵਿੱਚ ਸਵਾਰ ਸੀਗੇ ਜੀ।
ਕਿੰਨੇ ਜਾਣੇ ਸੀ ਜੀ?
ਉਹ 4 ਤੋਂ 5 ਜਣੇ ਸੀਗੇ ਜੀ।
ਚਾਰ ਜਣੇ ਸੀਗੇ, ਦੋ ਉਤਰੇ ਨੇ, ਦੋ ਨਹੀਂ ਉਤਰੇ।
4 ਜਣੇ ਸੀਗੇ ਜੀ।
ਕਿੱਧਰ ਨੂੰ ਗਏ ਨੇ ਉਹ? ਟੋਲ ਵਾਲੇ ਪਾਸੇ ਨੀਲੋ ਨਹਿਰ ਵਾਲੇ ਪਾਸੇ।
ਟੋਲ ਵਾਲੇ ਪਾਸੇ ਨੂੰ ਗਏ ਜੀ।
ਉਹਨਾਂ ਕੋਲ ਤੇਜ਼ ਹਥਿਆਰ ਕੋਈ ਆਰਮ ਵਗੈਰਾ?
ਤੇਜ਼ਧਾਰ ਹਥਿਆਰ ਸੀਗੇ ਜੀ, ਕਿਰਪਾਨਾਂ ਸੀਗੀਆਂ, ਕਿਰਪਾਨਾਂ ਨਾਲ ਹੀ ਹਮਲਾ ਹੋਇਆ। ਸਾਡੇ ਡਰਾਈਵਰ ਸਾਹਿਬ ਦੇ ਸੱਟ ਵੀ ਲੱਗੀ ਆ, ਉਹ ਸਾਹਮਣੇ ਦਿਖ ਰਿਹਾ, ਦੇਖੋ ਕਾਲਰ ਕੂਲਰ ਉਹਨਾਂ ਦਾ ਫਟਿਆ।
ਉਹ ਉਸ ਟਾਈਮ ਸਵਾਰੀਆਂ ਸੀਗੀਆਂ ਬੱਸ 'ਚ?
ਹਾਂਜੀ, ਸੰਗਤ ਵਿੱਚ ਸੀਗੀ ਜੀ। ਸੰਗਤ ਬਹੁਤ ਜ਼ਿਆਦਾ ਘਬਰਾਈ ਹੋਈ ਸੀ। ਕਿਸ ਤਰ੍ਹਾਂ ਜਾ ਕੇ ਅਸੀਂ ਸੰਭਲ ਨੂੰ ਸੰਗਤ ਨੂੰ ਸਮਝਾਇਆ, ਦੂਜੀ ਬੱਸ ਦੇ ਵਿੱਚ ਬਿਠਾਇਆ ਉਹਨਾਂ ਨੂੰ।
ਜਿਵੇਂ ਤੁਸੀਂ ਦੱਸ ਦਿਓ ਕਿ ਉਹਨਾਂ ਨੇ ਕਿਹਾ ਕਿ ਅੱਗੇ ਤੋਂ ਬੱਸ ਨਾ ਲੈ ਕੇ ਆਉਣ ਜਾਂ ਧਮਕੀਆਂ ਦਿੱਤੀਆਂ ਨੇ, ਇਹ ਤੁਹਾਨੂੰ ਕਿਉਂ ਲੱਗਦਾ, ਕਿਉਂ ਦਿੱਤੀਆਂ ਇਹ ਜੇ ਬੱਸਾਂ?
ਹਾਂਜੀ ਹਾਂਜੀ,
ਕਿ ਜਦੋਂ ਸਾਵਣ ਦਾ ਮਹੀਨਾ ਸ਼ੁਰੂ ਹੋਇਆ ਅੱਜ,
ਮੈਂ ਕਹਿ ਰਿਹਾ ਜੀ ਸਾਵਣ ਦਾ ਮਹੀਨਾ ਸ਼ੁਰੂ ਹੋ ਗਿਆ ਔਰ ਸਨਾਤਨ ਦੇ ਜਿਹੜੇ ਦੁਸ਼ਮਣ ਨੇ ਉਹਨਾਂ ਨੂੰ ਅੱਗ ਲੱਗ ਰਹੀ ਹੈ। ਜਿੱਦਾਂ ਪਹਿਲਾਂ ਹੁੰਦਾ ਸੀ ਜਦੋਂ ਰਿਸ਼ੀ ਮੁਨੀ ਤਪੱਸਿਆ ਕਰਦੇ ਸੀ ਤੇ ਰਾਖਸ਼ ਅੱਗ ਪਾਣ ਆ ਜਾਂਦੇ ਸੀ, ਉਹ ਰਾਖਸ਼ਾਂ ਦਾ ਕੰਮ ਇਹ ਲੋਕ ਕਰ ਰਹੇ ਨੇ।
ਹੁਣ ਕੀ ਮੰਗ ਕਰੋ ਤੁਸੀਂ?
ਅਸੀਂ ਇਹੀ ਡਿਮਾਂਡ ਕਰਦੇ ਹਾਂ ਵੀ ਇੱਥੇ ਜਿਹੜਾ ਸਨਾਤਨੀ ਹੈ ਉਹ ਖਤਰੇ ਦੇ ਵਿੱਚ ਹੈ ਔਰ ਪ੍ਰਸ਼ਾਸਨ ਨੂੰ ਅਸੀਂ ਗੁਹਾਰ ਲਗਾਉਂਦੇ ਹਾਂ ਵੀ ਇਹਨਾਂ ਦੀ ਰੱਖਿਆ ਕੀਤੀ ਜਾਵੇ ਔਰ ਇਹਨਾਂ ਨੂੰ ਆਪਣੇ ਧਾਰਮਿਕ ਸਥਾਨਾਂ ਤੇ ਜਾਣ ਨੂੰ ਨਾ ਰੋਕਿਆ ਜਾਵੇ।
ਕੰਪਲੇਂਟ ਲਿਖਾਈ ਹੈ ਇਹਦੀ?
ਇੱਕ ਕੰਪਲੇਂਟ ਜਿਹੜੀ ਆ ਉਹ ਦੇ ਦਿੱਤੀ ਹੈ ਜੀ, ਦਰਖਾਸਤ ਮੈਂ ਆਪਣੇ ਵੱਲੋਂ ਦੇ ਦਿੱਤੀ ਹੈ।
ਮੰਦਿਰ ਦੇ ਕੋਲ ਅਜੇ ਇੱਕ ਬੱਸ ਭੰਨੀ ਗਈ ਹੈ, ਇਹਦਾ ਕੀ?
ਇਹ ਨਾ ਜੀ ਮਿਸਟਰ ਜਤਿੰਦਰ ਗੋਡਸਿਆ ਸੀ ਬੱਸ ਦੇ ਜਿਹੜੇ ਡਰਾਈਵਰ। ਬੱਸ ਸੀ PB 23T 2187, ਲੁਧਿਆਣੇ ਤੋਂ ਆਈ ਸੀ। ਇਹ ਜਿਹੜੀ ਬੱਸ ਉੱਥੇ ਜਦੋਂ ਸਵਾਰੀਆਂ ਉਤਾਰਦੇ ਹੋਣੇ ਆ, ਇੱਕ ਜਿਹੜੀ ਵਰਨਾ ਕਾਰ ਦੇ ਵਿੱਚ ਪੰਜ ਪੰਜ ਜਣੇ ਜਿਹੜੇ ਨਾਮਲੂਮ ਵਿਅਕਤੀ ਸੀ ਉਦੋਂ, ਉਹਨਾਂ ਨੇ ਇਹਨਾਂ ਨੇ ਜਿਹੜਾ ਐਲੀਗੇਸ਼ਨ ਲਾਇਆ ਵੀ ਸਾਨੂੰ ਜਿਹੜਾ ਗਾਲੀ ਗਲੋਚ ਤੇ ਸਾਡੀ ਬੱਸ ਤੇ ਕਿਰਪਾਨਾਂ ਮਾਰੀਆਂ, ਜਿਹਦੇ ਸੰਬੰਧੀ ਅਸੀਂ ਜਿਹੜੀ ਹੈ FIR under section 281, 126, 324 4 ਤੇ 351 3 BNS ਦੇ ਤਹਿਤ ਪਰਚਾ ਦਰਜ ਕਰ ਰਹੇ। ਇਸ ਦੇ ਰਿਗਾਰਡਿੰਗ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਜਿਹੜੇ ਕੋਈ ਇੱਥੇ ਇਹੀ ਜਿਹੀ ਗੱਲ ਨਹੀਂ ਸੀ ਵੀ ਧਾਰਮਿਕ ਵਾਲੀ ਕੋਈ ਗੱਲ। ਜਿਹੜੇ ਬੰਦੇ ਤਿੰਨ ਰਾਉਂਡ ਅਪ ਕੀਤੇ ਆ, ਉਹ ਵੀ ਇਵਨ ਕਿ ਮਾਛੀਵਾੜਾ ਤੇ ਸਮਰਾਲੇ ਦੇ ਆ, ਇਹ ਹਿੰਦੂ ਜੈਂਟਲਮੈਨ। ਐਕਚੁਅਲੀ ਉਹਨਾਂ ਦੀ ਜਿਹੜੀ ਪੁੱਛਗਿੱਛ ਵੀ ਸਾਨੂੰ ਸਾਈਡ ਨਹੀਂ ਦਿੱਤੀ ਤੇ ਉਹਨਾਂ ਦੇ ਖਿਲਾਫ ਜਿਹੜੀਆਂ ਸਖਤ ਧਾਰਾਵਾਂ ਦੇ ਤਹਿਤ ਅਸੀਂ ਪਰਚਾ ਦਰਜ ਕੀਤਾ ਹੈ। ਇਸ ਤੋਂ ਬਿਨਾਂ ਜਿਹੜੀ ਕੱਲ੍ਹ ਨੂੰ ਕੋਈ ਹੋਰ ਵੀ ਜਿਹੜੀ ਆ ਉਹਨਾਂ ਨੇ ਕ੍ਰਾਈਮ ਕੀਤਾ, ਉਹਦੇ ਬਾਰੇ ਵੀ ਤੁਹਾਡੇ ਨਾਲ ਅਸੀਂ ਜਿਹੜੀ ਇਨਫੋਰਮੇਸ਼ਨ ਸਾਂਝੀ ਕਰਾਂਗੇ।
ਮੁਕੱਦਮਾ ਦਰਜ ਕਰਨ ਤੋਂ ਬਾਅਦ ਸਰ, ਕੋਈ ਗੱਡੀ ਦਾ ਟਰੇਸ ਬਾਰੇ ਪਤਾ ਲੱਗਿਆ ਜਾਂ ਬੰਦੇ ਗ੍ਰਿਫਤਾਰ
ਅਸੀਂ ਬੰਦੇ ਜਿਹੜੇ ਤਿੰਨ ਹੈ ਤੇ ਗੱਡੀ ਵੀ ਅਸੀਂ ਰਾਉਂਡ ਅਪ ਕਰ ਲਈ।
ਗ੍ਰਿਫਤਾਰ ਹੋ ਗਏ ਨੇ ਜੀ ਬੰਦੇ?
ਆ ਤਿੰਨ ਬੰਦੇ ਹੀ ਗ੍ਰਿਫਤਾਰ ਕੀਤੇ।